ਪਹਿਲਾਂ ਤਾਂ ਇਹ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਮ ਸਿੰਘ ਸਾਹਿਬ ਜੀ, ਜਿਹੜੀ ਜਗ੍ਹਾ ਇਸ ਵਕਤ ਆਪਾਂ ਖੜੇ ਹਾਂ ਜੀ, ਸੰਖੇਪ ਦੇ ਵਿੱਚ ਇਤਿਹਾਸ ਬਾਰੇ ਚਾਨਣਾ ਪਾਓ ਜੀ।
ਇਤਿਹਾਸ ਤਾਂ ਇਹਦਾ ਇਹ ਹੈ ਜੀ, ਸਭ ਤੋਂ ਪਹਿਲਾਂ ਜਿੰਨੇ ਵੀ ਮੇਰੇ ਵੀਰ ਭਾਈ ਵੀਡੀਓ ਵੇਖਣਗੇ, ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਇਹ ਇਹਨਾਂ ਦਾ ਇਤਿਹਾਸ ਹੈ ਨਾ ਜੀ, ਇਹ ਜੋ ਨਗਰ ਚੌਕੇ ਹੈ, ਪਿੰਡ ਚੌਕੇ ਹੈ, ਇੱਥੋਂ ਦੇ ਵਸਨੀਕ ਬਾਬਾ ਦੁੱਨਾ ਜੀ ਹੋਏ ਹੈ, ਜਿਨ੍ਹਾਂ ਦੀ ਬੜੀ ਬੰਦਗੀ ਸੀ, ਬੜੀ ਉਹਨਾਂ ਨੇ ਭਗਤੀ ਕੀਤੀ, ਬਹੁਤ ਪ੍ਰੇਮ ਦੇ ਵਿੱਚ ਉਹਨਾਂ ਨੂੰ ਲਗਨ ਸੀ। ਉਹਨਾਂ ਨੇ ਬੜੀ ਬੰਦਗੀ ਕੀਤੀ ਉਹ ਸੱਚੇ ਪਾਤਸ਼ਾਹ ਦੀ, ਅਕਾਲ ਪੁਰਖ ਦੀ। ਤੇ ਜਦੋਂ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਦੋਂ ਉਹ ਮਹਾਰਾਜ ਪਿੰਡ ਆਏ ਨਾ, ਉੱਥੇ ਉਹਨਾਂ ਨੇ ਜੰਗ ਕੀਤਾ, ਜਿੱਥੇ ਬੜਾ ਭਾਰੀ ਜੰਗ ਹੋਇਆ, ਬਹੁਤ ਉੱਥੇ ਜਿਹੜੀਆਂ ਸ਼ਹੀਦੀਆਂ ਵੀ ਪਾਈਆਂ ਗਈਆਂ ਸਿੰਘਾਂ ਨੇ। ਤੇ ਜਦੋਂ ਬਾਬਾ ਦੁੱਨਾ ਜੀ ਨੂੰ ਪਤਾ ਲੱਗਿਆ ਵੀ ਜੋ ਸਾਡੇ ਗੁਰੂ ਹੈ ਛੇਵੇਂ ਪਾਤਸ਼ਾਹ ਮਹਾਰਾਜ ਆਏ ਹੈ, ਉੱਥੇ ਜਦੋਂ ਜੰਗ ਹੋਣ ਦਾ ਪਤਾ ਲੱਗਿਆ ਨਾ, ਤਾਂ ਬਾਬਾ ਦੁੱਨਾ ਜੀ ਪਿੰਡ ਚੌਕੇ ਦੇ ਵਿੱਚੋਂ ਇੱਥੋਂ ਜਿਹੜਾ ਆਪਣਾ ਦੁੱਧ ਲੈ ਕੇ ਜਾਇਆ ਕਰਦੇ ਸੀ ਕਾੜਨੀ ਦੇ ਵਿੱਚ, ਉਹ ਜਦੋਂ ਉੱਥੇ ਦੁੱਧ ਲਿਜਾਇਆ ਕਰਦੇ ਸੀ, ਸੰਗਤਾਂ ਨੂੰ ਛੇਵੇਂ ਪਾਤਸ਼ਾਹ ਜੀ ਨੂੰ ਛਕਾਉਂਦੇ ਸੀ। ਤੇ ਇੱਕ ਦਿਨ ਕਹਿੰਦੇ ਬੜਾ ਹਨੇਰੀ ਚੱਲ ਰਹੀ ਸੀ, ਮੀਂਹ ਪੈ ਰਿਹਾ ਸੀ, ਝੱਖੜ ਝੋਲਾ ਆਉਂਦਾ ਸੀ। ਤੇ ਛੇਵੇਂ ਪਾਤਸ਼ਾਹ ਜੀ ਤੇ ਰੋਜ਼ ਦਾ ਉਹਨਾਂ ਦਾ ਜਿਹੜਾ ਨਿਤਨੇਮ ਸੀ ਸੱਚੇ ਪਾਤਸ਼ਾਹ ਜੀ ਦਾ, ਉਹ ਜਿਹੜੇ ਨਿਤਨੇਮ ਦੇ ਵਾਂਗ ਰੋਜ਼ ਵਾਂਗ ਉੱਥੇ ਜਾਂਦੇ ਸੀ ਨਾ ਜਦੋਂ ਮਹਾਰਾਜ ਦੁੱਧ ਲੈ ਕੇ। ਤੇ ਜਦੋਂ ਸੱਚੇ ਪਾਤਸ਼ਾਹ ਜੀ ਉੱਥੇ ਭਗਤੀ ਕਰਦੇ ਸੀ ਛੇਵੇਂ ਪਾਤਸ਼ਾਹ, ਜਦੋਂ ਉਹਨਾਂ ਨੇ ਵੇਖਿਆ ਵੀ ਬਾਬਾ ਦੁੱਨਾ ਜੀ ਅੱਜ ਵੀ ਆਏ ਐ, ਤੇ ਉਹਨਾਂ ਨੇ ਉੱਥੇ ਉਹਨਾਂ ਨੂੰ ਵਰ ਪ੍ਰਾਪਤ ਹੋਇਆ ਸੀ ਵੀ ਤੁਹਾਡੇ ਸਥਾਨ ਤੇ ਜਿਹੜੀਆਂ ਸੁੱਖਾਂ ਪੂਰੀਆਂ ਹੋਣਗੀਆਂ। ਤੇ ਇੱਥੇ ਜਿਹੜੀ ਗੱਲ ਹੈ ਨਾ, ਸੁੱਖਾਂ ਪੂਰੀਆਂ ਵੀ ਹੁੰਦੀਆਂ ਨੇ, ਅਸੀਂ ਆਪ ਵੇਖੀਆਂ ਨੇ। ਮੈਂ ਇੱਥੋਂ ਦਾ ਸੇਵਾਦਾਰ ਹਾਂ, ਇਹ ਸਾਰੇ ਸੇਵਾਦਾਰ ਵੀਰ ਖੜੇ ਐ। ਅਸੀਂ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਵੇਖੀਆਂ ਨੇ, ਅਰਦਾਸਾਂ ਬੇਨਤੀਆਂ ਬਹੁਤ ਸੰਪੂਰਨ ਹੁੰਦੀਆਂ ਨੇ। ਤੇ ਇੱਥੇ ਜੋ ਇੱਕ ਮਾਘ ਨੂੰ ਬਹੁਤ ਭਾਰੀ ਮੇਲਾ ਵੀ ਲੱਗਦਾ ਹੈ, ਤਿੰਨ ਦਿਨ ਮੇਲਾ ਚੱਲਦਾ ਬਾਬਾ ਦੁੱਨਾ ਜੀ ਦਾ, ਬਹੁਤ ਭਾਰੀ ਮੇਲਾ ਹੁੰਦਾ, ਬਹੁਤ ਇਕੱਠ ਹੁੰਦਾ। ਤੇ ਮਹੀਨੇ ਦੀ ਮਹੀਨੇ ਜਿਹੜੀ ਇੱਥੇ ਸੰਗਰਾਂਦ ਵੀ ਭਰੀ ਜਾਂਦੀ ਹੈ, ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਦਰਸ਼ਨ ਕਰਨ ਵਾਸਤੇ ਆਉਂਦੇ ਹੈ, ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਹੈ, ਸੁੱਖਾਂ ਪੂਰੀਆਂ ਹੁੰਦੀਆਂ ਨੇ, ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ, ਧੀਆਂ ਪੁੱਤਾਂ ਦੀਆਂ, ਜਿਵੇਂ ਜਿਵੇਂ ਕਿਸੇ ਦੀ ਇੱਛਾ ਹੁੰਦੀ ਹੈ ਨਾ ਕਿਸੇ ਵੀ ਸੇਵਕ ਦੀ, ਉਹ ਸਾਰੀਆਂ ਇੱਛਾ ਇਹ ਪੂਰਨ ਕਰਦੇ ਆ, ਪੂਰਨਤਾ ਕਰਦੇ ਆ ਜੇ ਭਾਵਨਾ ਕਰਕੇ ਕੋਈ ਆਵੇ। ਇੱਥੇ ਜਿਹੜੀ ਭਾਵਨਾ ਨਾ ਉਹ ਪੂਰਨ ਹੁੰਦੀ ਹੈ। ਦੁੱਧ ਲੈ ਕੇ ਜਾਂਦੇ ਸੀ ਨਾ ਬਾਬਾ ਦੁੱਨਾ ਜੀ ਕਾੜਨੀ ਦੇ ਵਿੱਚ, ਇੱਥੇ ਜਿਹੜੀ ਸਾਡੀ ਚੌ ਨਗਰ ਦੇ ਵਿੱਚ ਪਰੰਪਰਾ ਚੱਲਦੀ ਹੈ, ਤਕਰੀਬਨ ਮੈਨੂੰ ਇੱਥੇ ਤਿੰਨ ਸਾਲ ਹੋ ਗਏ ਡਿਊਟੀ ਕਰਦੇ ਨੂੰ। ਜਦੋਂ ਵੀ ਕਿਸੇ ਦਾ ਕੋਈ ਪਸ਼ੂ ਸੂੰਦਾ ਹੈ ਨਾ, ਉਹ ਦੁੱਧ ਨਾ ਇੱਥੇ ਲੈ ਕੇ ਆਉਂਦੇ ਆ ਸਭ ਤੋਂ ਪਹਿਲਾਂ ਬਾਬਾ ਦੁੱਨਾ ਜੀ ਦੇ ਸਥਾਨ ਤੇ। ਉਹ ਦੁੱਧ ਇੱਥੇ ਚੜਾਉਂਦੇ ਆ, ਲੈ ਕੇ ਆਉਂਦੇ ਆ। ਤੇ ਇੱਥੇ ਜਿਹੜੀਆਂ ਨੌਕਰੀਆਂ ਨੇ, ਜਿਵੇਂ ਫੌਜੀ ਇੱਥੇ ਸਾਡੇ ਕੈਂਪ ਲੱਗਦੇ ਆ, ਇੱਥੇ ਜਿਹੜੇ ਫੌਜੀ ਵੀਰ ਭਰਤੀ ਹੁੰਦੇ ਆ, ਤਕਰੀਬਨ ਨਾ ਸਾਡੇ ਪਿੰਡ ਦੇ ਵਿੱਚ ਬਹੁਤ ਫੌਜੀ ਹੈ। ਮੈਨੂੰ ਤਾਂ ਲੱਗਦਾ ਵੀ ਘਰ ਘਰ ਦਾ ਬੰਦਾ ਫੌਜੀ ਹੋਊਗਾ, ਕਿਸੇ ਵੀ ਤਰ੍ਹਾਂ ਦਾ ਕੋਈ ਪਰ ਮੁਲਾਜ਼ਮ ਲੱਗੇ ਹੈ, ਉਹ ਜਿਹੜੇ ਫੌਜੀ ਵੀਰ ਨੇ ਨਾ, ਉਹ ਇੱਥੋਂ ਹੀ ਭਰਤੀ ਹੁੰਦੇ ਆ। ਉਹ ਸੁੱਖਾਂ ਸੁੱਖਦੇ ਆ ਨਾ ਫੌਜੀ ਜਿਹੜੇ ਵੀਰ ਨੇ ਆਪਣੇ, ਉਹ ਇੱਥੇ ਸੁੱਖਾਂ ਸੁੱਖਦੇ ਆ। ਇੱਥੇ ਅਖੰਡ ਪਾਠ ਵੀ ਪ੍ਰਕਾਸ਼ ਕਰਵਾਉਂਦੇ ਆ। ਸਿਆਲ ਦੇ ਵਿੱਚ ਬਹੁਤ ਚੱਲਦੇ ਆ ਅਖੰਡ ਪਾਠ। ਇੱਥੇ ਜਿਹੜੇ ਅਖੰਡ ਪਾਠ ਹੁੰਦੇ ਆ, ਫੌਜੀ ਵੀਰ ਵੀ ਸੁੱਖਦੇ ਆ, ਬਾਹਰ ਵੀ ਸੁੱਖਦੇ ਆ। ਭਾਵ ਕੈਨੇਡਾ ਦੇ ਵਿੱਚ ਵੀ ਬੈਠੇ ਆ, ਬਹੁਤ ਸ਼ਰਧਾ ਵਾਲੇ ਸਿੱਖ ਵੀ ਬੈਠੇ ਆ। ਆਪਣੇ ਕੈਨੇਡਾ ਦੇ ਵਿੱਚ ਵੀ ਬਹੁਤ ਸਿੱਖ ਬੈਠੇ ਆ ਜਿਹੜੇ ਬਾਬਾ ਦੁੱਨਾ ਜੀ ਨੂੰ ਬਹੁਤ ਪਿਆਰ ਕਰਦੇ। ਇਹ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬਾਬਾ ਦੁੰਨਾ ਜੀ ਦੇ ਸਥਾਨ ਤੇ ਜੋ ਦਰਬਾਰ ਸਾਹਿਬ ਬਣਿਆ ਨਵੇਂ, ਹੁਣ ਕਾਰ ਸੇਵਾ ਚੱਲਦੀ ਹੈ, ਕਮਰੇ ਬਣੇ ਨੇ, ਆ ਫਰਸ਼ ਲੱਗੀ ਹੈ, ਜਾਲੀ ਲੱਗੀ ਹੈ ਸਾਰੀ। ਇਹ ਸਾਰੇ ਬਾਹਰਲੇ ਨਗਰ ਦੇ ਜਿੰਨੇ ਬਾਹਰ ਗਏ ਨੌਜਵਾਨ ਵੀਰ ਸਾਡੇ ਜਾਂ ਭੈਣਾਂ, ਉਹਨਾਂ ਦੀ ਕਾਰ ਸੇਵਾ ਸਾਰੀ ਕਰਾਈ ਵੀ ਹੈ। ਜਿੰਨਾ ਪੈਸਾ ਆਇਆ ਸਾਰਾ ਨਗਰ ਦੇ ਵਿੱਚੋਂ ਤੇ ਬਾਹਰਲੇ ਫੌਜੀਆਂ ਦਾ ਤੇ ਸਾਡੇ ਬਾਹਰਲੇ ਵਿਦੇਸ਼ੀ ਨੌਜਵਾਨ ਵੀਰਾਂ ਦਾ, ਬੱਚੇ ਬੱਚੀਆਂ ਦਾ ਯੋਗਦਾਨ ਹੈ। ਆਹ ਦੇਖੋ, ਸਾਰੀ ਹੁਣ ਨਵੀਂ ਫਰਸ਼ ਲੱਗੀ ਹੈ ਦੁਬਾਰੇ। ਆਹ ਮਕਾਨ ਜਿਹੜੇ ਕਮਰੇ ਨਵੇਂ ਪਾਏ ਨੇ, ਲੰਗਰ ਹਾਲ ਸਾਰਾ ਦੁਬਾਰੇ ਬਣਿਆ ਹੁਣ ਨਵਾਂ। ਇਹ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬਣਿਆ। ਜਿੰਨੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਆ ਸਾਡੇ ਐਨ ਆਰ ਆਈ ਭਾਈ ਨੂੰ ਜਾਂ ਫੌਜੀ ਵੀਰ ਨੇ ਜਾਂ ਕੋਈ ਹੋਰ ਮੁਲਾਜ਼ਮ ਨੂੰ, ਉਹਨਾਂ ਦੀ ਦੇਖ ਰੇਖ ਦੇ ਨਾਲ ਹੀ ਇਹ ਸਾਰਾ ਪੈਸਾ ਲੱਗੀ ਜਾਂਦਾ ਹੈ। ਜੋ ਕਾਰ ਸੇਵਾ ਸਾਡੀ ਇੱਥੇ ਚੱਲੀ ਜਾਂਦੀ ਹੈ। ਜਿਹੜੇ ਕੋਈ ਦਾਨੀ ਸੱਜਣ ਹੋਰ ਵੀ ਹੈ ਮੇਰੇ ਵੀਰ, ਜਿਹੜਾ ਕੋਈ ਸੁੱਖ ਸੁੱਖ ਦਾ, ਕਿਸੇ ਨੂੰ ਕੋਈ ਦੁੱਖ ਹੈ ਜਾਂ ਬਿਮਾਰੀ ਹੈ, ਕੋਈ ਫੋੜਾ ਫੁੰਸੀ ਹੈ, ਖੁਰਕ ਹੈ, ਸਰੋਵਰ ਦੇ ਵਿੱਚ ਨਹਾਉਣ ਦੇ ਨਾਲ ਸਾਰੇ ਠੀਕ ਠਾਕ ਹੋ ਜਾਂਦੇ ਨੇ। ਇੱਥੇ ਜਿਹੜੇ ਪੂਰੇ ਤਨੋਂ ਮਨੋਂ ਸੁੱਖ ਸੁੱਖ ਕੇ ਜਾਂਦਾ, ਉਹਨਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਬਾਬਾ ਦੁੰਨਾ ਜੀ ਦੇ ਸਥਾਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।